ਆ ਪਤਾ ਨਹੀਂ ਕਿਹੜਾ ਜਨਾਨੀਆਂ ਦਾ ਦੁਸ਼ਮਣ ਸੀ ਜਿਹਨੂੰ ਆ ਭਾਂਡੇ ਬਣਾਉਣ ਦਾ ਖਿਆਲ ਆਇਆ। ਨਾ ਚੰਗਾ ਭਲਾ ਪੱਤਲਾਂ 'ਚ ਖਾਂਦੇ ਸੀ, ਖਾ ਕੇ ਤੇ ਸੁੱਟ ਦਿੰਦੇ ਸੀਗੇ। ਆ ਮਾਂਜਣੇ ਤੇ ਨਹੀਂ ਨਾ ਪੈਂਦੇ, ਹੁਣ ਮਾਂਜਣ ਵਾਲਾ ਰੱਟਾ ਕਰੋ। ਆ ਸਵੇਰ ਦੇ ਭਾਂਡੇ ਮਾਂਜ ਕੇ ਹਟਦੀ ਆਂ ਤੇ 10 ਵਜੇ ਵਾਲੀ ਚਾਹ ਵਾਲੇ ਭਾਂਡਿਆਂ ਦਾ ਟਾਈਮ ਹੋ ਜਾਂਦਾ। ਉਹ ਭਾਂਡੇ ਮਾਂਜ ਕੇ ਹਟਦੀ ਆਂ ਤੇ ਦੁਪਹਿਰ ਦੀ ਰੋਟੀ ਵਾਲੇ ਭਾਂਡਿਆਂ ਦਾ ਟਾਈਮ ਹੋ ਜਾਂਦਾ। ਉਹ ਭਾਂਡੇ ਮਾਂਜ ਕੇ ਹਟਦੀ ਤੇ ਸ਼ਾਮ ਦੀ ਚਾਹ ਵਾਲੇ ਭਾਂਡਿਆਂ ਦਾ ਟਾਈਮ ਹੋ ਜਾਂਦਾ। ਉਹ ਮਾਂਜ ਕੇ ਹਟਦੀ ਆਂ ਤੇ ਰਾਤ ਦੇ ਭਾਂਡੇ ਇਕੱਠੇ ਹੋ ਜਾਂਦੇ ਆ। ਹੈਂ, ਮੈਨੂੰ ਸਮਝ ਨਹੀਂ ਆਉਂਦੀ ਵੀ ਕਿਹੜਾ ਜਨਾਨੀਆਂ ਦਾ ਦੁਸ਼ਮਣ ਸੀ, ਆ ਭਾਂਡੇ ਬਣਾਉਣ ਦੀ ਲੋੜ ਕੀ ਸੀ? ਜੇ ਕਿਤੇ ਭਾਂਡੇ ਮਾਂਜਣ ਦੇ ਪੈਸੇ ਮਿਲਦੇ ਹੁੰਦੇ ਨਾ, ਤੇ ਹੁਣ ਤੱਕ ਮੈਂ ਕਰੋੜਪਤੀ ਬਣ ਜਾਣਾ ਸੀ, ਜਿੰਨੇ ਭਾਂਡੇ ਮੈਂ ਮਾਂਜ ਚੁੱਕੀ ਆਂ ਵੀ, ਮੈਂ ਤੁਹਾਨੂੰ ਦੱਸਾਂ। ਉੱਤੋਂ ਸਿਆਪਾ ਇਹ ਵੀ ਹੋਰ ਕੋਈ ਕੰਮ ਕਰਨਾ ਮੈਨੂੰ ਚੰਗਾ ਵੀ ਨਹੀਂ ਜੇ ਲੱਗਦਾ। ਆ ਭਾਂਡੇ ਮਾਂਜਣਾ ਮੈਨੂੰ ਫਿਰ ਵੀ ਥੋੜਾ ਬਹੁਤਾ ਸੌਖਾ ਲੱਗਦਾ ਵਾ ਵੀ। ਤੇ ਉੱਤੋਂ ਸਾਰੇ ਭਾਂਡੇ ਮਾਂਜ ਕੇ ਜਦੋਂ ਹਟੋ ਨਾ, ਤੇ ਫੇਰ ਇਹ ਪਤਾ ਨਹੀਂ ਕਿੱਥੋਂ ਗੁੱਠਾਂ ਵਿੱਠਾਂ ਚੋਂ ਭਾਂਡੇ ਚੁੱਕ ਕੇ ਲਿਆਉਂਦੇ ਆ। ਆ ਇੱਕ ਗਲਾਸ ਰਹਿ ਗਿਆ, ਆ ਇੱਕ ਕੌਲੀ ਰਹਿ ਗਈ। ਰਹਿ ਗਈ ਤੇ ਫਿਰ ਮੈਂ ਕੀ ਕਰਾਂ? ਅੱਗੇ ਤੇ ਮੈਂ ਢੇਰ ਭਾਂਡਿਆਂ ਦਾ ਮਾਂਜ ਕੇ ਹਟੀ ਆ ਵੀ।
ਯਾ ਚਾਹ ਵਾਲੇ ਗਲਾਸ ਤੇ ਲੈ ਕੇ ਨਹੀਂ ਗਈ?
ਲੈ ਜਾਂਦੀ ਆ ਵੀ। ਮੈਨੂੰ ਤੇ ਲੱਗਦਾ ਵੀ ਮੇਰਾ ਜਨਮ ਹੀ ਭਾਂਡੇ ਮਾਂਜਣ ਨੂੰ ਹੋਇਆ ਸੀਗਾ।